ਨਾ ਮਤ ਹਟਾ ਵਾ ਮੈਂ ਕਹ ਰਹੀ ਹਾਂ ਇਹ ਕਿਨੇ ਨੰਬਰ ਆ ਮੈਮ ਤੁਹਾਡਾ ਪਾਸ ਹੋ ਜਾ ਮੇਰੀ CBSE கிரேਟ 12 ਵਿੱਚ 95.4% ਆਇਆ ਇਹਦੇ ਸਕੂਲ ਦਾ ਨਾਮ ਜਗਤ ਜੋਤੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਉਸਮਾਂਚੇ ਲਾਸਟ ਟਾਈਮ ਇਹੋ ਜਿਹਾ ਮਹਿਸੂਸ ਹੋ ਰਹੀ ਈ ਤੁਹਾਨੂੰ ਕਾਫੀ ਜ਼ਿਆਦਾ ਵਧੀਆ ਤੇ ਖੁਸ਼ ਮਹਿਸੂਸ ਕਰ ਰਹੀ ਹਾਂ ਆਫਕੋਰਸ ਉਹਦਾ ਰਿਜ਼ਲਟ ਚੈੱਕ ਕੀਤਾ ਸੀ ਉਹਦੇ ਵੀ ਫੈਮਿਲੀ ਤੇ ਸਾਰੇ ਰਿਲੇਟਿਵਸ ਦੇ ਫੋਨ ਆਣਾ ਤੇ ਆਪਣੇ ਆਪ ਵਿੱਚ ਇੱਕ ਬਹੁਤ ਅਲੱਗ ਤੇ ਖੁਸ਼ੀ ਵਾਲੀ ਫੀਲਿੰਗ ਹੁੰਦੀ ਜਦ ਸਾਰੇ ਕੰਗ੍ਰੈਚੁਲੇਟ ਕਰਨ ਤਾਂ ਤੁਹੇ ਕਿ ਤੁਹਾਡਾ ਕੀ ਮੈਮਸ ਸੁਣਾਇਆ ਕਿ じゃ ਕੀ ਬਨਣਾ ਚਾਹੁੰਦੇ ਮੈਂ ਡਾਕਟਰ ਬਨਣਾ ਚਾਹੁੰਦੀ ਆ ਪੜਾਈ ਕਿਵੇਂ ਕਰਦੇ ਸੀਗੇ ਪੜਾਈ ਲਈ ਕਿਵੇਂ ਸਮਟਾਂ ਟਾਈਮ ਕਰਦੇ ਸੀ ਕੀ ਸ਼ਡਿਊਲ ਸੀ ਤੁਹਾਡਾ ਇਹਦਾ ਕੁਝ ਐਗਜ਼ੈਕਟਿਵ ਫਿਕਸ ਸ਼ਡਿਊਲ ਤਾਂ ਨਹੀਂ ਰਿਹਾ ਵਾ ਬਟ ਇਦਾਂ ਕਿ ਟੀਚਰਸ ਜਿੰਨਾ ਵਧੀਆ ਪੜਾਇਆ ਵਾ ਉਹਦੇ ਬਾਅਦ ਜੋ ਕਨਸੈਪਟ ਦੀ ਅੰਡਰਸਟੈਂਡਿੰਗ ਹੋਈ ਆ ਤੇ ਉਹਦੇ ਨਾਲ ਇੰਨਾ ਜ਼ਿਆਦਾ ਪੜਨ ਦੀ ਲੋਡ ਪੈਂਦੀ ਨਹੀਂ ਆਪੀ ਇੰਨੀ ਮਿਹਨਤ ਕਰਨ ਦੀ ਕਿ ਟੀਚਰਸ ਨੇ ਇੰਨੀ ਹੈਲਪ ਕੀਤੀ ਆ ਤੇ ਬਾਕੀ ਸਾਰਿਆਂ ਦੀ ਸਪੋਰਟ ਵਗੈਰਾ ਨਾਲ ਤੇ ਥੋੜਾ ਟਾਈਮ ਕੱਢ ਕੇ ਵੀ ਠੀਕ ਹੋ ਜਾਊਗਾ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੱਚੇ ਦੀ ਜਿਹੜੀ ਮਿਹਨਤ ਆ ਉਸ ਨੂੰ ਮਤਲਬ ਬੁਰਾ ਸਹਯੋਗ ਮਿਲਿਆ ਔਰ ਬੱਚਾ ਕਾਮਯਾਬ ਹੋਇਆ ਔਰ ਅੱਛੇ ਨੰਬਰਾਂ ਚ ਪਾਸ ਹੋਇਆ ਤੇ ਇਸ ਚੀਜ਼ ਦਾ ਸਾਰੇ ਪਰਿਵਾਰ ਚ ਸਾਡੇ ਫਰੈਂਡਸ ਬੜਾ ਬੜਾ ਹੀ ਅੱਛਾ ਮਹਿਸੂਸ ਕਰਦੇ ਆ ਪ੍ਰਾਊਡ ਆ ਬੱਚੇ ਤੇ ਕਿਦੀ ਮਿਹਨਤ ਜਿਹੜੀ ਹੈਗੀ ਆ ਕੰਮ ਮਤਲਬ ਮਿਹਨਤ ਲਾਈ ਕੰਮ ਦੇਖੋ ਜੀ ਕੋਈ ਵੀ ਮਾਂ ਪਿਓ ਆ ਪਿੱਖਤਾ ਬੱਚੇ ਦਾ ਸੋਚਦਾ ਕਿ ਬਹੁਤ ਵਧੀਆ ਹੋਵੇ ਔਰ ਇਹ ਬੱਚੇ ਦੀ ਮਿਹਨਤ ਆ ਬਾਕੀ ਪ੍ਰਭੂ ਦਾ ਹੀ ਸਾਸ ਚਾਹੀਦਾ ਔਰ ਬੱਚਿਆਂ ਨੂੰ ਕਾਮਯਾਬੀ ਮਿਲੇ ਇਹ ਦਿਲ ਦੀ ਦੁਆ ਹੈਗੀ ਸਾਡੇ ਕਿ ਬੱਚਾ ਕਾਮਯਾਬ ਹੋਵੇ ਜੋ ਵੀ ਇਹ ਚਾਹਦਾ ਆਪਣੇ ਪੈਰਾਂ ਦੇ ਕਾਮਯਾਬੀ ਹਾਸਲ ਕਰੇ ਪੜਾਈ ਦਾ ਕਿੰਨਾ ਇੱਕ ਸਮਾਂ ਲੱਗਦਾ ਸੀਗਾ ਪਰਦੇ ਕਿਵੇਂ ਸੀਗੇ ਕੀ ਦੇ ਬਾਰੇ ਪੜੰਦੇ ਸੀ ਆਪਣੇ ਸ਼ਡਿਊਲ ਸੀਗੇ ਨੂੰ ਅਸੀਂ ਕਦੀ ਅਜੇ ਤੱਕ ਨਹੀਂ ਕਿਹਾ ਵੀ ਪੜ ਲਾ ਜਾਂ ਕਿਦਾਂ ਇਹਦਾ ਜੇ ਨਹੀਂ ਕਿਸੇ ਨੇ ਨਹੀਂ ਵੀ ਪੜਦੀ ਸੀ ਪਰ ਜਦੋਂ ਪੜਦੀ ਸੀ ਤੇ ਫਿਰ ਰੈਗੂਲਰ ਕਾਫੀ ਕਵਰ ਕਰ ਜਾਂਦੀ ਸੀਗੀ ਇਹ ਇਹਦੀ ਥੋੜੀ ਖਾਸियत ਸੀਗੀ ਕੀ ਇਹ ਕਦੀ ਮਹਿਸੂਸ ਨਹੀਂ ਹੋਇਆ ਇਹਨੂੰ ਕਹਿੰਦਾ ਵੀ ਵੀ ਇਹਨੂੰ ਪੜਨ ਦੀ ਸਾਨੂੰ ਕਹਿਣਾ ਪਵੇ ਇਹਨੇ ਆਪਣੀ ਮਤਲਬ ਇੰਡੀਵਿਜੂਅਲੀ ਆਪਣੇ ਨੂੰ ਆਪਣਾ ਸਾਰਾ ਸੀਗਾ ਕਿ ਮੈਂ ਬਸ ਇਦਾਂ ਕਰ ਲੈਣਾ ਮੈਂ ਆਪਣਾ ਸੈਟਅਪ ਪਰਸਨਲੀ ਇਹਨੇ ਸਾਰਾ ਕੀਤਾ ਹੋਇਆ ਸੀਗਾ ਤੇ ਉਸ ਹਿਸਾਬ ਨਾਲ ਇਹਨੇ ਉਸ ਨੂੰ ਆਮ ਜਨਤਾ ਨੂੰ ਇਹ ਇਹੀ ਸੰਦੇਸ਼ ਜੇ ਕੋਈ ਇਦਾਂ ਇਹ ਸੋਚ ਕੇ ਕਿ ਇਹ ਬੇਟੀ ਹੈਗੀ ਆ ਤੇ ਆਪਾਂ ਇਹਨੂੰ ਇੱਥੇ ਤੱਕ ਲਿਮਟਿਡ ਰੱਖਣਾ ਹੈਗਾ ਉਹ ਸਾਡੀ ਸੋਚ ਗਲਤ ਹੈਗੀ ਆ ਜੇ ਬੱਚੀ ਇਸ ਕਾਬਿਲ ਹੈਗੀ ਆ ਕਿ ਉਹ ਕਿ ਜਾ ਸਕਦੀ ਹੈ ਤੇ ਜਿੱਦਾਂ ਮੁੰਡੇ ਨੂੰ ਆਪਾਂ ਕਰਦੇ ਬੇਟੀਆਂ ਨੂੰ ਵੀ प्रमोट करना चाहिए है चन्ना। मैं मैं हरप्रीत कौर जगह पब्लिक सीनियर सेकेंडरी स्कूल की प्लस टू क्लास की इंचार्ज आज मुझे बहुत ही ज्यादा मान महसूस हो रहा है कि हमारे स्कूल की वामिका रलन जो कि जिसने कि पूरा साल बहुत ज्यादा मेहनत करके आज मेरिट में आई है बहुत ही ज्यादा हमें खुशी हो रही है जिसने हमारे स्कूल का जो नाम है रोशन किया है इस बच्चे ने पूरा ही साल बहुत सारी एक्टिविटीज़ में पार्टिसिपेट किया हर एक, एक एक्टिविटी में वो आगे रही है और मैं स्कूल को प्रिंसिपल मैम को स्कूल की मैनेजमेंट को धन्यवाद करती हूँ वामिका को और उसकी फैमिली को मुबारक मुबारकबाद देती हूँ आई एम द प्रिंसिपल फ्रॉम जगत ज्योति पब्लिक सीनियर सेकेंडरी स्कूल उस्मान शेद मैं आज हमारे स्कूल का प्लस टू का और टेंथ का रिज़ल्ट डिकलेयर हुआ उसका जो हमारा बच्चा भा, भामिका रलन जो अब मेरिट लिस्ट में बच्चा आया है उसका मैं सारे उसके पेरेंट्स को उसके हम अपनी मैनेजमेंट डायरेक्टर सर सरदार इकबाल सिंह चीमा जी और चेयरमैन सर पाल सिंह चीमा जी और दशमेश के हमारे हेड मैम प्रिंसिपल जगजीत कौर जी और दशमेश लर्निंग सेंटर के हेड मैम सोनिया ऊपर और वर्जी टीचर्स मैं सभी को कंग्रेचुलेशन कहूँगी क्योंकि दसुआ शहर में एक ऐसा बच्चा जिसने अपने 96 परसेंट नंबर लेके हमारे स्कूल का हमारी मैनेजमेंट का और अपने पेरेंट्स का नाम रोशन किया है ये बच्चा हमारा मेरिट में आया है मैं आगे भी होप करती हूँ कि ये बच्चा दिन दुगनी रात चौगनी तरक्की करे और इस बच्चे ने निट का टेस्ट जो दिया हुआ है वो भी क्लियर करे और हमारे स्कूल का नाम और भी रोशन करे और आगे और भी तरक्की करे थैंक यू